ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਇਹਨਾਂ ਨੇ ਅੱਜ ਅ, ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਨਾ ਜੀ ਤੇ ਬਹੁਤ ਹੀ ਜੋਸ਼ ਨਾਲ ਕਿਹਾ।
ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ।
ਜਿਹੜਾ ਢਿੱਡ ਏਡਾ ਵੱਡਾ ਕੀਤਾ, ਉਹ ਸਾੜ ਤਾਂ ਦਈਏ।
ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚਾਰ ਸੌ ਵੀਹ। ਹਾਏ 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 ਹਾਏ। ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਫਾਇਰ ਕਰੋ, ਫਾਇਰ ਕਰੋ, ਫਾਇਰ ਕਰੋ, ਫਾਇਰ ਕਰੋ, ਫਾਇਰ ਕਰੋ, ਫਾਇਰ ਕਰੋ। ਮੁਰਦਾਬਾਦ, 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 ਮੁਰਦਾਬਾਦ।
ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਮੁੱਖ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਪੰਜਾਬ ਸਰਕਾਰ ਮੁਰਦਾਬਾਦ। ਗਿਆਰਾਂ ਬਵੰਜਾ, ਗਿਆਰਾਂ ਬਵੰਜਾ। ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਦੱਬ ਕੇ ਪਿੱਟੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀ ਭਰਤੀ, ਸਾਡੀ ਭਰਤੀ ਵਾਲੀ ਸਰਕਾਰ ਮੁਰਦਾਬਾਦ। ਮੀਟਿੰਗ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਮੀਟਿੰਗ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਜ਼ੋਰ ਦੀ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁੱਖ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਨੂੰ ਡੋਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਉਚੇਰੀ ਸਿੱਖਿਆ ਨੂੰ ਖਤਮ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਡੋਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਸਰਕਾਰੀ ਕਾਲਜਾਂ ਦਾ ਬੇੜਾ ਗਰਕ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਸਰਕਾਰੀ ਕਾਲਜਾਂ ਦਾ ਬੇੜਾ ਗਰਕ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ।
ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗ ਦੇ ਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਿਵਿਊ ਪਟੀਸ਼ਨ ਫਾਈਲ ਕਰੋ,
ਫਾਈਲ ਕਰੋ, ਫਾਈਲ ਕਰੋ।
ਰਿਵਿਊ ਪਟੀਸ਼ਨ ਫਾਈਲ ਕਰੋ,
ਫਾਈਲ ਕਰੋ, ਫਾਈਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਤਰੀ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਿਵਿਊ ਪਟੀਸ਼ਨ ਦਾਇਰ ਕਰੋ,
ਦਾਇਰ ਕਰੋ, ਦਾਇਰ ਕਰੋ।
ਰਿਵਿਊ ਪਟੀਸ਼ਨ ਦਾਇਰ ਕਰੋ,
ਦਾਇਰ ਕਰੋ, ਦਾਇਰ ਕਰੋ।
ਕਰ ਲਓ ਵਾਈਟ, ਵਾਈਟ ਕਰ ਲਓ।
ਕੀ ਕਾਰਨ ਹੈ ਜੀ ਜਿਹੜੇ?
ਅਸੀਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਇੱਥੇ ਜਗਰਾਉਂ ਵਿੱਚ ਰੋਸ ਪ੍ਰਦਰਸ਼ਨ ਕਰਨ ਆਏ ਬੀਤੇ ਕੁਛ ਜੁਲਾਈ ਮਹੀਨੇ ਵਿੱਚ ਸੁਪਰੀਮ ਕੋਰਟ ਵਿੱਚ ਪੰਜਾਬ ਸਰਕਾਰ ਨੇ ਸਾਡੀ ਭਰਤੀ ਨੂੰ ਸਹੀ ਡਿਫੈਂਡ ਨਾ ਕਰਨ ਕਰਕੇ ਸਾਡੀ ਭਰਤੀ ਸੁਪਰੀਮ ਕੋਰਟ ਵੱਲੋਂ ਰੱਦ ਹੋ ਗਈ।
ਜੀ। ਜੀ।
ਉਸ ਤੋਂ ਬਾਅਦ ਅਸੀਂ ਸੰਗਰੂਰ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਤੇ ਭਗਵੰਤ ਮਾਨ ਸਾਹਿਬ ਤੋਂ ਇੱਕ ਮੀਟਿੰਗ ਮੰਗੀ ਤਾਂ ਕਿ ਸਾਡੀ ਰਿਵਿਊ ਪਟੀਸ਼ਨ ਫਾਈਲ ਕੀਤੀ ਜਾ ਸਕੇ। ਪਹਿਲਾਂ ਮੀਟਿੰਗ ਮੰਗੀ, ਉਹ ਭਗਵੰਤ ਮਾਨ ਸਾਹਿਬ ਨਾਲ ਨਾ ਹੋ ਕੇ ਸਿੱਖਿਆ ਮੰਤਰੀ ਸਾਹਿਬ ਨਾਲ ਹੋਈ।
ਜੀ।
ਉਸ ਦਾ ਵੀ ਕੋਈ ਬਹੁਤਾ ਚੰਗਾ ਰਿਜ਼ਲਟ ਨਹੀਂ ਆਇਆ ਤੇ ਬੀਤੇ ਕੁਝ ਦਿਨ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਫਿਰ ਧਰਨਾ ਪ੍ਰਦਰਸ਼ਨ ਕੀਤਾ, ਜਿੱਥੇ ਪੰਜਾਬ ਸਰਕਾਰ ਨੇ ਸਾਡੇ ਪੜ੍ਹੇ ਲਿਖੇ ਇਹ P H D, masters, NET, J R F ਜਿਹੜੇ ਕੈਂਡੀਡੇਟ ਨੇ, ਏ ਗ੍ਰੇਡ ਦੀ ਪੋਸਟ ਤੇ ਪੁਲਿਸ ਵੱਲੋਂ ਅਤਿਆਚਾਰ ਕਰਵਾਇਆ, ਡੰਡੇ ਵੱਜੇ ਬਹੁਤ, ਸਾਡੇ ਨੀਲ ਹਜੇ ਤੱਕ ਨੀਲ ਨੇ ਉਹਨਾਂ ਦੇ। ਉਸ ਤੋਂ ਬਾਅਦ ਸਾਨੂੰ ਜਿਹੜੀ ਮੀਟਿੰਗ ਆ ਉਹ ਅਠਾਰਾਂ ਅਕਤੂਬਰ ਦੀ ਮਿਲੀ ਸੀ, ਜੋ ਕਿ ਪੋਸਟਪੋਨ ਹੋ ਕੇ ਅੱਠ ਅਕਤੂਬਰ ਦੀ ਹੋ ਗਈ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜੋ ਭਰਤੀ ਹੈ, ਇਹਦੇ ਵਾਸਤੇ ਰਿਵਿਊ ਪਟੀਸ਼ਨ ਜਲਦ ਤੋਂ ਜਲਦ ਫਾਈਲ ਕੀਤਾ ਜਾਵੇ। ਤੇ ਦੂਸਰੀ ਗੱਲ, ਜਿਹੜੀ ਮੀਟਿੰਗ ਸਾਡੀ ਇੰਨੀ ਲੇਟ ਪਾ ਦਿੱਤੀ ਹੈ, ਪੰਜਾਬ ਸਰਕਾਰ ਸਾਡੀ ਮੀਟਿੰਗ ਜਲਦੀ ਤੋਂ ਜਲਦੀ ਕਰੇ ਤੇ ਸਾਡੀ ਗੱਲ ਸੁਣੇ।
ਇਸੇ ਵਾਸਤੇ
ਜਿਹੜੀ ਸਰਕਾਰ ਜਿਹੜੀ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਸਾਡੀ ਸਰਕਾਰ ਬਣਾਓ, ਅਸੀਂ ਧਰਨੇ ਨਹੀਂ ਲਾਉਣ ਦਿੱ- ਦਿੱਤੇ ਜਾਣਗੇ ਤੇ ਅ, ਜਿਹੜਾ ਧਰਨਾ ਲਾਊ ਉਹਦੀ ਸੁਣਵਾਈ ਹੋਊਗੀ, ਕਿਵੇਂ ਲੱਗਦਾ ਇਹ ਚੀਜ਼?
ਜੋ ਪੰਜਾਬ ਸਰਕਾਰ ਨੇ ਝੂਠੇ ਵਾਅਦੇ ਕੀਤੇ ਸੀ, ਉਹ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਜੋ ਸੰਗਰੂਰ ਦੇ ਵਿੱਚ ਹੋਈਆਂ ਨੇ, ਜੋ ਪੰਜਾਬ ਸਰਕਾਰ ਕਹਿੰਦੀ ਸੀ ਕੁੜੀਆਂ ਦੀਆਂ ਚੁੰਨੀਆਂ ਰੁਲਦੀਆਂ ਨੇ ਧਰਨਿਆਂ 'ਚ ਤੇ ਅਸੀਂ ਇਹ ਨਹੀਂ ਹੋਣ ਦੇਵਾਂਗੇ, ਤੁਸੀਂ ਉੱਥੇ ਦੇਖੋ ਕੁੜੀਆਂ ਨਾਲ ਕੀ ਬਦਤਮੀਜ਼ੀ ਹੋਈ ਹੈ। ਤੁਸੀਂ ਉਹਨਾਂ ਦੀਆਂ ਵੀਡੀਓ ਸੁਣੋ ਪਿਛਲੇ ਸੰਗਰੂਰ ਦੇ ਧਰਨੇ 'ਚ। ਤੇ ਪੰਜਾਬ ਸਰਕਾਰ ਜੇ ਹਜੇ ਵੀ ਸੁਹਿਰਦਤਾ ਨਾਲ ਇਸ ਚੀਜ਼ ਨੂੰ ਨਹੀਂ ਲੈਂਦੀ ਤਾਂ ਆਉਂਦੇ ਐਤਵਾਰ ਨੂੰ ਅਸੀਂ ਸੰਗਰੂਰ ਦੇ ਵਿੱਚ ਫਿਰ ਧਰਨਾ ਪ੍ਰਦਰਸ਼ਨ ਕਰਾਂਗੇ। ਸਿਰਫ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਹੀ ਨਹੀਂ, ਸਾਡੇ ਨਾਲ ਕਿਸਾਨ ਜਥੇਬੰਦੀਆਂ, ਡੈਮੋਕ੍ਰੈਟਿਕ ਟੀਚਰ ਫਰੰਟ ਤੇ ਹੋਰ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਉਹ ਉੱਥੇ ਆਉਣਗੀਆਂ, ਸਾਡੇ ਪਰਿਵਾਰ ਆਉਣਗੇ। ਪੰਜਾਬ ਸਰਕਾਰ ਆਪਣਾ ਵਿਚਾਰ ਲਵੇ ਤੇ ਉੱਥੇ ਜਿੰਨੀ ਵੱਧ ਤੋਂ ਵੱਧ ਫੋਰਸ ਹੁੰਦੀ ਆ ਲਾਵੇ।
ਠੀਕ ਹੈ ਜੀ।
ਲੱਗਦਾ ਤੁਹਾਨੂੰ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਵਧੀਆ ਕੰਮ ਕਰ ਰਿਹਾ ਜੀ? ਉਹਦਾ ਕਹਿੰਦਾ ਸੀ ਅਸੀਂ ਇਹਨਾਂ ਟੀਚਰਾਂ ਦੇ ਬਹੁਤ ਹੱਕ ਦੀ ਗੱਲ ਕਰਾਂਗੇ ਜੀ।
ਮਾਸਟਰ ਮਹਿੰਦਰ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੇ ਪਹਿਲਾਂ ਮਾਸਟਰ ਹੀ ਕੁੱਟੇ ਨੇ ਜੀ।
ਉਹ ਆਮ
ਸਭ ਤੋਂ ਵੱਧ ਵੋ- ਵੋਟਾਂ ਹੀ ਮਾਸਟਰ ਨੇ ਪਾਈਆਂ ਜੀ।
ਉਹ ਆਮ
ਇਹੀ ਸਾਡੇ ਤੋਂ ਗਲਤੀ ਹੋਈ ਹੈ। ਜੋ ਪੜ੍ਹਿਆ ਲਿਖਿਆ ਵਰਗ ਸੀ ਉਹਨਾਂ ਨੇ ਹੀ ਵੋਟਾਂ ਪਾਈਆਂ ਇੱਕ ਬਦਲਾਅ ਦੀ ਸੋਚ 'ਚ।
ਲੱਗਿਆ ਲੱਗਿਆ ਬਦਲਾਅ ਆਇਆ?
ਜਦੋਂ ਆਮ
ਬਦਲਾਅ ਤੁਸੀਂ ਦੇਖ ਰਹੇ ਹੋ। ਐਦੂੰ ਪਹਿਲਾਂ ਪਚੱਤਰ ਸਾਲਾਂ ਨੇ ਜਦੋਂ ਦਾ ਇੰਡੀਪੈਂਡੈਂਸ ਹੋਈ ਆ, ਏ ਗ੍ਰੇਡ ਦੀ ਪੋਸਟ ਉੱਤੇ ਕਦੇ ਵੀ ਕੋਈ ਇਸ ਤਰ੍ਹਾਂ ਤਸ਼ੱਦਦ ਨਹੀਂ ਹੋਇਆ ਸੀ। ਸਾਡੇ ਸਾਰੇ ਕੈਂਡੀਡੇਟਸ ਦੀਆਂ ਡਿਗਰੀਜ਼ ਚੈੱਕ ਕਰ ਲਓ, ਮਾਸਟਰਸ ਨੇ, ਜੇ ਆਰ ਐਫ ਨੇ, ਪੀ ਐਚ ਡੀਜ਼, ਪੋਸਟ ਡਾਕਟਰੇਟ ਨੇ। ਇੱਥੇ ਸਾਡੇ ਸਰ ਨੇ ਪੋਸਟ ਡਾਕਟਰੇਟ ਕੀਤੀ ਹੋਈ ਹੈ ਉਹਨਾਂ ਦੀ। ਸਾਡੇ ਇਹਨਾਂ ਤੇ ਹੀ ਸਭ ਤੋਂ ਵੱਧ ਅੱਜ ਕੱਲ੍ਹ ਜਿਹੜਾ ਤਸ਼ੱਦਦ ਹੋ ਰਿਹਾ।
ਭਰਤੀ ਵੇਲੇ ਤਾਂ ਬਾਹਰਲੇ ਸਟੇਟਾਂ ਦੇ ਬਹੁਤ ਨੌਜਵਾਨ ਰੱਖੇ ਜਾ ਰਹੇ, ਪੰਜਾਬ ਦੇ ਨੌਜਵਾਨ ਕੀ ਹੈ ਨਹੀਂ ਕਾਬਲ ਇੰਨੇ?
ਪੰਜਾਬ ਦੇ ਨੌਜਵਾਨ ਕਾਬਿਲ ਹੈਗੇ ਨੇ, ਪਰ ਪੰਜਾਬ ਦੀ ਜਿਹੜੀ ਸਿੱਖਿਆ ਨੀਤੀ ਹੈ, ਛੱਬੀ ਸਾਲਾਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਹੁੰਦੀ ਹੈ। ਤੁਸੀਂ ਦੱਸੋ ਕਾਲਜ ਕਿੱਦਾਂ ਚੱਲਣਗੇ ਪ੍ਰੋਫੈਸਰਾਂ ਤੋਂ ਬਿਨਾਂ? ਛੱਬੀ ਸਾਲਾਂ ਬਾਅਦ ਪੰਜਾਬ ਦੇ ਇਤਿਹਾਸ 'ਚ ਇਹ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ। ਪੰਜਾਬ ਦੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਕਿਉਂਕਿ ਇੱਥੇ ਇੱਕ ਉਚੇਰੀ ਸਿੱਖਿਆ ਦਾ ਬੁਰਾ ਹਾਲ ਕੀਤਾ ਹੋਇਆ ਪੰਜਾਬ ਸਰਕਾਰ ਨੇ। ਬੱਚੇ ਤਾਂ ਇੱਥੇ ਫੇਰ ਹੀ ਕਾਬਿਲ ਹੋਣਗੇ ਜੇ ਪੰਜਾਬ ਉਚੇਰੀ ਸਿੱਖਿਆ ਚੰਗੀ ਦੇਊਗੀ ਬੱਚਿਆਂ ਨੂੰ। ਬੱਚੇ ਪ੍ਰਾਈਵੇਟਾਈਜੇਸ਼ਨ ਵੱਲ ਵਧ ਰਹੇ ਨੇ।
ਧੰਨਵਾਦ।
ਸਰ ਦੇਖੋ ਜੀ, ਅਸੀਂ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਪੰਜਾਬ ਗਿਆਰਾਂ ਸੌ ਅਠਵੰਜਾ, ਪਿਛਲੇ ਪੰਦਰਾਂ ਤਰੀਕ ਨੂੰ ਤੁਸੀਂ ਸਾਰੇ ਮੀਡੀਆ ਵਾਲੇ ਸਾਥੀਆਂ ਨੇ ਕਵਰ ਕੀਤਾ ਹੀ ਹੋਊਗਾ ਕਿ ਕੀ ਹੋਇਆ। ਬੀਤੀ ਪੰਦਰਾਂ ਤਰੀਕ ਨੂੰ ਭਗਵੰਤ ਮਾਨ ਸਰਕਾਰ, ਜਿਹੜਾ ਆਪਦੇ ਆਪ ਨੂੰ ਮਾਸਟਰ ਦਾ ਮੁੰਡਾ ਕਹਿੰਦਾ ਹੈ, ਉਹਨੇ ਮਾਸਟਰ ਤਾਂ ਬਖਸ਼ਣਾ ਹੀ ਕੀ ਸੀ, ਪ੍ਰੋਫੈਸਰ ਹੀ ਕੁੱਟਤੇ। ਤੇ ਪ੍ਰੋਫੈਸਰ ਉਹ ਜਮਾਤ ਹੈ ਜਿਹੜੀ ਟੌਪ ਕਲਾਸ ਹੈ, ਏ ਗ੍ਰੇਡ ਦੀ ਇਹ ਪੋਸਟ ਹੈ, ਜਿਨ੍ਹਾਂ ਦੇ ਉੱਤੇ ਉਹਨੇ ਇੰਨਾ ਭੈੜਾ ਤਸ਼ੱਦਦ ਕੀਤਾ। ਉੱਥੇ ਕੁੜੀਆਂ ਨਾਲ ਕਿੰਨੀ ਬਦਤਮੀਜ਼ੀ ਹੋਈ, ਇਹ ਸਾਰੇ ਪੰਜਾਬ ਨੇ ਦੇਖਿਆ। ਤੇ ਹੁਣ ਅਸੀਂ ਇਸ ਸਾਡਾ ਇਹ ਤੁਰੰਤ ਉਹਨਾਂ ਤਿੰਨਾਂ ਦਿਨਾਂ ਬਾਅਦ ਹੀ ਵਾਪਸ ਇਸ ਪ੍ਰੋਟੈਸਟ ਤੇ ਆਉਣ ਦਾ ਮਤਲਬ ਕੀ ਹੈ?
ਇਹਦਾ ਮਤਲਬ ਹੈ ਕਿ ਪੰਦਰਾਂ ਤਰੀਕ ਨੂੰ ਇੰਨਾ ਜ਼ੁਲਮ ਝੱਲਣ ਤੋਂ ਬਾਅਦ ਜਿਹੜੀ ਮੀਟਿੰਗ ਸਾਨੂੰ ਦਿੱਤੀ ਗਈ ਸੀ, ਉਸ ਮੀਟਿੰਗ ਤੋਂ ਵੀ ਭਗਵੰਤ ਮਾਨ ਸਰਕਾਰ ਮੁੱਕਰ ਗਈ। ਹੁਣ ਚੱਕ ਕੇ ਸਾਡੀ ਉਹੀ ਮੀਟਿੰਗ ਅਗਲੇ ਮਹੀਨੇ ਦੀ ਅੱਠ ਤਰੀਕ ਨੂੰ ਪਾਤੀ। ਸਾਡੇ ਲਈ ਇਹ ਜਿਉਣ ਮਰਨ ਦਾ ਸਵਾਲ ਹੈ, ਸਾਡਾ ਕਸੂਰ ਕੋਈ ਨਹੀਂ। ਜਾਂ ਤਾਂ ਸਾਨੂੰ ਪੰਜਾਬ ਸਰਕਾਰ ਤੇ ਸਾਡੀ ਸਰਵਉੱਚ ਅਦਾਲਤ ਸਾਡਾ ਕਸੂਰ ਦੱਸੇ, ਅਸੀਂ ਵਾਪਸ ਚਲੇ ਜਾਵਾਂਗੇ, ਅਸੀਂ ਇੱਕ ਵਾਰ ਵੀ ਪ੍ਰਦਰਸ਼ਨ ਤੇ ਨਹੀਂ ਆਉਂਦੇ। ਪਰ ਪ੍ਰੋਬਲਮ ਇਹ ਹੈ ਕਿ ਸਾਡਾ ਕੋਈ ਕਸੂਰ ਨਹੀਂ, ਭਰਤੀ ਸਰਕਾਰ ਨੇ ਕੱਢੀ। ਹੁਣ ਕੈਂਡੀਡੇਟ ਜਾ ਕੇ ਤਾਂ ਚੈੱਕ ਨਹੀਂ ਕਰੂਗਾ ਕਿ ਸਰਕਾਰ ਨੇ ਭਰਤੀ ਸਹੀ ਕੱਢੀ ਹੈ, ਗਲਤ ਕੱਢੀ ਹੈ, ਕੀ ਕੀਤਾ। ਅਸੀਂ ਤਾਂ ਪੜ੍ਹੇ ਆ, ਡਿਗਰੀਆਂ ਕੀਤੀਆਂ ਨੇ, ਪੇਪਰ ਦਿੱਤਾ, ਜੋ ਸਰਕਾਰ ਨੇ ਮੰਗਿਆ ਉਹ ਸਾਰੀਆਂ ਯੋਗਤਾਵਾਂ ਪੂਰੀਆਂ ਕੀਤੀਆਂ ਨੇ। ਸਾਡਾ ਕਸੂਰ ਦੱਸੇ, ਅਸੀਂ ਵਾਪਸ ਨਹੀਂ ਆਵਾਂਗੇ। ਦੂਜੀ ਗੱਲ ਕਿ ਪੰਜਾਬ ਸਰਕਾਰ ਨੇ ਜਿਹੜਾ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਉੱਨੀ ਤਰੀਕ, ਪਿਛਲੇ ਸਾਲ ਦੀ ਉੱਨੀ ਤਰੀਕ ਨੂੰ ਵੀ ਸੰਗਰੂਰ ਦੇ ਵਿੱਚ ਸਾਡੇ ਤੇ ਤਸ਼ੱਦਦ ਹੁੰਦਾ। ਅੱਜ ਉੱਨੀ ਤਰੀਕ ਨੂੰ ਅਸੀਂ ਲਾਲਾ ਲਾਜਪਤ ਰਾਏ ਦੀ ਦੇ ਸਥਾਨ ਤੇ ਖੜ ਕੇ, ਜਗਰਾਉਂ ਦੇ ਵਿੱਚ ਖੜ ਕੇ ਐਲਾਨ ਕਰਦੇ ਹਾਂ ਕਿ ਪੰਜਾਬ ਸਰਕਾਰ ਬੀਤੀ ਪੰਦਰਾਂ ਤਰੀਕ ਨੂੰ ਜਿਹੜਾ ਤਸ਼ੱਦਦ ਕਰਕੇ ਹਟੀ ਹੈ, ਹੁਣ ਜੇ ਉਹ ਮੀਟਿੰਗ ਦੇਣ ਤੋਂ ਮੁੱਕਰੀ ਹੈ ਤੇ ਤੁਰੰਤ ਸਾਡੇ ਨਾਲ ਦੁਬਾਰਾ ਮੀਟਿੰਗ ਨਹੀਂ ਦਿੰਦੀ, ਤਾਂ ਆਉਂਦਾ ਐਤਵਾਰ ਦੂਰ ਨਹੀਂ, ਸੰਗਰੂਰ ਦੂਰ ਨਹੀਂ ਹੈਗਾ। ਅਸੀਂ ਕੋਈ ਇਹ ਤਾਂ ਨਹੀਂ ਹੈਗੇ ਕਿ ਟਾਟੇ ਬਿਰਲਿਆਂ ਦੇ ਘਰਾਂ ਦੇ ਵਿੱਚੋਂ ਜੰਮੇ ਹੋਏ ਜਵਾਕ ਆ ਤੇ ਸੜਕਾਂ ਸਾਨੂੰ ਭਾਉਂਦੀਆਂ ਨਹੀਂ। ਅਸੀਂ ਤਾਂ ਦੇਖੋ ਜੀ ਲੜਨਾ ਹੀ ਸਿੱਖਿਆ ਸ਼ੁਰੂ ਤੋਂ ਤੇ ਲੜਨਾ ਹੀ ਸਾਡੀ ਜ਼ਿੰਦਗੀ ਹੈ। ਆਉਂਦਾ ਐਤਵਾਰ ਦੂਰ ਨਹੀਂ, ਆਉਂਦੇ ਐਤਵਾਰ ਅਸੀਂ ਪੰਜਾਬ ਸਰਕਾਰ ਤੇ ਸੰਗਰੂਰ ਦੇ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਦੱਸ ਦੇਣਾ ਚਾਹੁੰਦੇ ਆ ਕਿ ਆਪਦਾ ਤਿਆਰੀ ਖਿੱਚ ਕੇ ਰੱਖੇ, ਉੱਥੇ ਦੇਖਾਂਗੇ ਕਿ ਕਿਹੜੇ 'ਚ ਕਿੰਨਾ ਦਮ।
ਮੈਡਮ, ਰਾਤ ਨੂੰ ਰਾਤਾਂ ਜਾ ਕੇ ਲੱਖਾਂ ਰੁਪਈਆ ਪੜ੍ਹਾਈ ਤੇ ਖਰਚ ਕੇ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਪਹੁੰਚਦੇ ਆ, ਸਰਕਾਰ ਮੁੱਲ ਪਾ ਰਹੀ ਹੈ ਤੁਹਾਡੀ ਇਸ ਪੜ੍ਹਾਈ ਦਾ?
ਸਰ, ਦਿਖੀ ਜਾਂਦਾ ਜੀ, ਮੈਂ ਪਹਿਲਾਂ ਹੀ ਕਹਿਤਾ ਕਿ ਪੰਦਰਾਂ ਤਰੀਕ ਦੇ ਪਏ ਹੋਏ ਸਾਡੇ ਸਰੀਰਾਂ ਤੇ ਸੋਟੀਆਂ ਦੇ ਨਿਸ਼ਾਨ ਤੇ ਪੈਰਾਂ 'ਚ ਪਏ ਹੋਏ ਛਾਲੇ ਹਜੇ ਤੱਕ ਠੀਕ ਨਹੀਂ ਹੋਏ, ਵੀ ਤਿੰਨ ਦਿਨਾਂ ਦੇ ਅੰਦਰ ਅੰਦਰ ਇਸ ਤਿੰਨ ਮਿੰਟ ਵੀ ਨਹੀਂ ਲਾਏ ਹੋਣੇ ਉਸ ਸਰਕਾਰ ਨੇ ਮੀਟਿੰਗ ਨੂੰ ਪੋਸਟਪੋਨ ਕਰਨ ਲੱਗੇ ਕਿ ਇਹਨਾਂ ਦੇ ਉੱਤੇ ਬੀਤ ਕੀ ਰਹੀ ਹੋਊਗੀ। ਔਰ ਇਹ ਉਹ ਪੋਸਟ ਆ ਜਿਹੜੀ ਪੱਚੀ ਸਾਲਾਂ ਬਾਅਦ ਆਈ ਹੈ।
ਭੈਣੇ ਇੰਜ ਨਹੀਂ
ਪੱਚੀ ਸਾਲ ਢਾਈ ਦਹਾਕੇ ਪੰਜਾਬ ਨੇ ਉਚੇਰੀ ਸਿੱਖਿਆ ਤੋਂ ਵਾਂਝਾ ਹੋ ਕੇ ਝੱਲੇ ਨੇ, ਤੇ ਜੇ ਪੰਜਾਬ ਸਰਕਾਰ ਦੀ ਇਹ ਨੀਤੀ ਹੈ ਕਿ ਅਗਲੇ ਪੱਚੀ ਸਾਲ ਅਸੀਂ ਹੋਰ ਲਾ ਦਾਂਗੇ, ਤਾਂ ਇਹ ਵਹਿਮ ਆਪਦੇ ਦਿਮਾਗ ਤੋਂ ਕੱਢ ਦੇ। ਇਹ ਜਿਹੜੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਨੇ, ਇਹ ਇਹਨਾਂ ਦੀਆਂ ਜੜ੍ਹਾਂ 'ਚ ਬਹਿਣਗੇ।
ਭੈਣੇ ਇੰਜ ਨਹੀਂ ਲੱਗਦਾ ਜਿਵੇਂ ਆਪਾਂ ਨਿੱਕੇ ਹੁੰਦੇ ਇਹਨਾਂ ਦੇ ਪ੍ਰੋਗਰਾਮਾਂ ਦੀਆਂ ਕੈਸਟਾਂ ਜਾਂ ਸੁਣਦੇ ਹੁੰਦੇ ਸੀਗੇ ਕਿ ਜਦੋਂ ਮੈਂ ਮੁੱਖ ਮੰਤਰੀ ਬਣਿਆ ਸਭ ਤੋਂ ਪਹਿਲਾਂ ਮੈਂ ਟੀਚਰਾਂ ਤੋਂ ਹੀ ਮਟਕਾ ਚੌਂਕ 'ਚ ਬਦਲਾ ਲਊਂਗਾ, ਉਹ ਕਿਤੇ ਬੂਰ ਨਹੀਂ ਪਾ ਰਿਹਾ ਆਪਣੇ ਮੰਤਰੀ ਬਣਨ ਦਾ?
ਸਰ, ਇਹ ਤਾਂ ਅਸੀਂ ਤਾਂ ਨਾ ਸੋਚ ਵੀ ਨਹੀਂ ਪਾ ਰਹੇ ਕਿ ਇਹ ਉਹੀ ਭਗਵੰਤ ਮਾਨ ਆ ਜਿਹੜਾ ਪਹਿਲਾਂ ਇੰਨੀ ਕੁ ਜ਼ਿਆਦਾ ਪੋਲੀਟੀਕਲ ਸਟਾਰਡ ਕਮੇਡੀ ਕਰਦਾ ਸੀ ਤੇ ਅੱਜ ਉਹੀ ਕਮੇਡੀ ਸਾਰੀ ਉਹਦੇ ਉੱਤੇ ਹੀ ਢੁੱਕਦੀ ਹੈ। ਸਾਰੇ ਦੇ ਸਾਰੀਆਂ ਪੁਰਾਣੀਆਂ ਵੀਡੀਓਜ਼ ਕੱਢ ਲਓ, ਉਹ ਸਾਰੀਆਂ ਦੇ ਉਲਟ ਭੁਗਤਿਆ। ਤਾਂ ਭਗਵੰਤ ਮਾਨ ਤਾਂ ਇਹ ਭੁੱਲ ਜੇ ਕਿ ਅਗਲੀ ਵਾਰ ਉਹ ਆਊਗਾ। ਦੂਜੀ ਗੱਲ, ਜੇ ਉਹ ਸਾਡੇ ਨਾਲ ਰਿਵਿਊ ਪਟੀਸ਼ਨ 'ਚ ਸਰਕਾਰ ਸਾਡਾ ਸਾਥ ਨਹੀਂ ਦਿੰਦੀ, ਤਾਂ ਫਿਰ ਸੜਕਾਂ ਸਾਡੇ ਲਈ ਪਈਆਂ ਨੇ, ਪੰਜਾਬ ਦੇ ਲੋਕ ਸਾਡੇ ਲਈ ਪਏ ਨੇ ਔਰ ਸੰਡੇ ਦੇ ਪ੍ਰੋਟੈਸਟ ਲਈ ਅਸੀਂ ਦੱਸ ਦਿੰਦੇ ਹਾਂ ਕਿ ਉੱਥੇ ਇਕੱਲਾ ਗਿਆਰਾਂ ਸੌ ਅਠਵੰਜਾ ਫਰੰਟ ਨਹੀਂ ਆਊਗਾ, ਉੱਥੇ ਪੰਜਾਬ ਦੇ ਲੋਕ, ਜਨਤਕ ਜਮਹੂਰੀ ਕਿਸਾਨ ਜਥੇਬੰਦੀਆਂ, ਸਟੂਡੈਂਟ ਆਰਗੇਨਾਈਜੇਸ਼ਨਸ, ਨੌਜਵਾਨਾਂ ਦੀਆਂ ਸਭਾਵਾਂ, ਹਰ ਤਬਕੇ ਨੂੰ ਅਸੀਂ ਨਾਲ ਲੈ ਕੇ ਆਵਾਂਗੇ ਤੇ ਸੰਗਰੂਰ ਦਾ ਪ੍ਰਸ਼ਾਸਨ ਤਿਆਰ ਰਵੇ, ਆਪਦੀ ਪੂਰੀ ਤਿਆਰੀ ਖਿੱਚ ਕੇ ਰੱਖੇ।
ਧੰਨਵਾਦ।